ਗੱਲਬਾਤ ਕਰਾਂਗੇ। ਸਾਡਾ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਜੁੜੇ ਨੇ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਆ ਗੱਲਬਾਤ, ਕਿਉਂਕਿ ਉਹ ਵੀ ਚੰਡੀਗੜ੍ਹ ਦੇ, ਉਹ ਖਰੜ 'ਚ ਰਹਿੰਦੇ ਨੇ, ਕਿਉਂਕਿ ਚੰਡੀਗੜ੍ਹ ਦਾ ਪਾਰਾ ਅੱਜ ਕੱਲ੍ਹ 47 ਡਿਗਰੀ ਸੀਗਾ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਖਰੜ ਚੰਡੀਗੜ੍ਹ ਤੋਂ ਮੈਂ ਥੋੜੇ ਹੀ ਦੂਰੀ ਤੇ ਹੈ ਤੇ ਕੱਲ ਚੰਡੀਗੜ੍ਹ ਦਾ ਪਾਰਾ 47 ਪਲੱਸ ਸੀਗਾ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜਿਹੜਾ ਗਰਮੀ ਦਾ ਕਹਿਰ ਆ ਜਾਂ ਗਰਮੀ ਦਾ ਪ੍ਰਕੋਪ ਆ, ਉਹ ਜਾਰੀ ਹੈ ਜੀ।
ਜੀ।
ਕਿਉਂਕਿ ਮੌਸਮ ਦੇ ਹਿਸਾਬ ਨਾਲ ਜਿਹੜਾ ਲੋਕਾਂ ਨੂੰ ਜਿਹੜਾ ਇਹ ਫੇਸ ਕਰਨਾ ਪੈਂਦਾ ਮੌਸਮ, ਚਾਹੇ ਉਹ ਠੰਡ ਦਾ ਮੌਸਮ ਹੋਵੇ, ਗਰਮੀ ਦਾ ਮੌਸਮ ਹੋਵੇ, ਬਾਰਿਸ਼ ਦਾ ਮੌਸਮ ਹੋਵੇ। ਜਿਹੜਾ ਹੁਣ ਗਰਮੀ ਦਾ ਮੌਸਮ ਆ, ਤੁਸੀਂ ਦੱਸ ਰਹੇ ਵੀ 47 ਡਿਗਰੀ ਕ੍ਰਾਸ ਚੰਡੀਗੜ੍ਹ ਦੀ ਗੱਲ ਕਰਦੇ ਹਾਂ। ਬਿਲਕੁਲ ਅਸੀਂ ਚੰਡੀਗੜ੍ਹ ਦੇ ਬਾਰਡਰ ਤੇ ਬੈਠੇ ਹਾਂ, 47 ਪਲੱਸ ਕੱਲ ਜਿਹੜਾ ਪਾਰਾ ਜਾ ਚੁੱਕਿਆ।
ਜੀ
ਜਿਹੜੇ ਅਗਲੇ 3-4 ਦਿਨ ਹੈ, ਇਹ ਵੀ ਕਿਤੇ ਨਾ ਕਿਤੇ ਜਿਹੜੇ ਭਾਰੀ ਗਰਮੀ ਦੇ ਆਉਣੇ ਵਾਲੇ ਆ ਪੂਰੇ ਦੇਸ਼ ਦੇ ਵਿੱਚ ਕਹਿ ਸਕਦੇ ਹਾਂ, ਇਕੱਲੇ ਪੰਜਾਬ ਦੀ ਗੱਲ ਨਹੀਂ।
ਜੀ ਜੀ
ਹਾਂ, ਮੈਂ ਕੱਲ ਵੀ ਗੱਲ ਕੀਤੀ ਸੀ ਪਰਸੋਂ ਵੀ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦਾ ਹੈਗਾ ਜਾਂ ਜਿਵੇਂ ਨਹਿਰਾਂ ਨਦੀਆਂ, ਉਹਨਾਂ 'ਚ ਕਿਤੇ ਨਾ ਕਿਤੇ ਥੋੜਾ ਬਹੁਤਾ ਫਰਕ ਹੈ। ਬਾਕੀ ਜਿਹੜਾ ਦੇਖਿਆ ਜਾਵੇ ਉਹ ਤੁਸੀਂ 46, 47, 44, 45, 46, 47 ਇਹ ਡਿਗਰੀ ਹੈ ਜਿਹੜੀ ਕਿਤੇ ਨਾ ਕਿਤੇ ਕ੍ਰਾਸ ਹੁੰਦੀ ਜਾ ਰਹੀ ਹੈ ਗਰਮੀ ਵੱਲੋਂ ਜੀ।
ਸ਼ਰਮਾ ਜੀ, ਸਭ ਤੋਂ ਵੱਡੀ ਅਪਡੇਟ ਆਈ ਹੈ ਮੇਰੇ ਕੋਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਕੱਲ 46 ਡਿਗਰੀ ਸੀ ਪਾਰਾ ਤੇ ਉੱਥੇ ਨਾ 12 ਤੋਂ 15 ਬੱਚੇ ਸਰਕਾਰੀ ਹਸਪਤਾਲਾਂ ਵਿੱਚ ਦਾਖਲ ਹੋਏ ਨੇ ਸਿਰਫ ਗਰਮੀ ਕਰਕੇ, ਯਾਨੀ ਕਿ ਕਿਸੇ ਦੇ ਦਸਤ ਲੱਗ ਗਏ, ਕਿ ਕਿਸੇ ਨੂੰ ਨਾ ਉਲਟੀਆਂ ਲੱਗ ਗਈਆਂ, ਬੁਖਾਰ ਲੱਗ ਗਿਆ। ਤੇ ਕੱਲ ਪੰਜਾਬ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ, ਸਾਰੇ ਡਾਕਟਰਾਂ ਨੂੰ ਕਹਿ ਦਿੱਤਾ ਗਿਆ ਵੀ ਕੋਈ ਪ੍ਰਾਈਵੇਟ ਕਲੀਨਿਕ ਚੈੱਕ ਨਹੀਂ ਕਰੇਗਾ ਔਰ ਸਾਰੇ ਐਮਰਜੈਂਸੀ ਡਿਊਟੀ ਤੇ ਹਾਜ਼ਰ ਰਹਿਣਗੇ ਹਰ ਟਾਈਮ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜਿਹੜੀ ਇਹ ਐਮਰਜੈਂਸੀ ਡਿਊਟੀ ਦੀ ਸਰਕਾਰ ਗੱਲ ਕਰ ਰਹੀ ਹੈ ਡਾਕਟਰ ਸਾਹਿਬ ਵਾਸਤੇ ਜੀ, ਇਹ ਨਹੀਂ ਹੈਗਾ ਵੀ ਗਰਮੀ ਕਰਕੇ, ਇਹ ਕੰਪਲਸਰੀ ਹੋਣਾ ਚਾਹੀਦਾ ਸਾਡੇ ਹਿਸਾਬ ਨਾਲ, ਕਿਉਂਕਿ ਸਾਡਾ ਕਿਸੇ ਨਾਲ ਕੋਈ ਕਿਸੇ ਦੇ ਬਿਜ਼ਨਸ ਨਾਲ ਵੈਰ ਵਿਰੋਧ ਨਹੀਂ ਹੈਗੀ।
ਜੀ।
ਲੇਕਿਨ ਜ਼ਿਆਦਾਤਰ ਅਸੀਂ ਦੇਖਿਆ ਜਾਂਦਾ ਤਾਂ ਜਿਹੜੇ ਸਰਕਾਰੀ ਹਸਪੀਟਲਾਂ ਦੇ ਡਾਕਟਰ ਸਾਹਿਬ ਹੁੰਦੇ ਆ, ਉਹ ਕਿਤੇ ਨਾ ਕਿਤੇ ਆਪਣੀ ਪ੍ਰਾਈਵੇਟ ਕਲੀਨਿਕ ਬਣਾਉਂਦੇ ਆ, ਉਹਦੇ ਵਿੱਚ ਆਪਣਾ ਕਿਤੇ ਨਾ ਕਿਤੇ ਰੋਜੀ ਰੋਟੀ ਚਲਾਉਂਦੇ ਆ। ਸਾਨੂੰ ਉਹਦੇ ਕੋਈ ਪ੍ਰੋਬਲਮ ਨਹੀਂ, ਲੇਕਿਨ ਕਿਤੇ ਨਾ ਕਿਤੇ ਜਿਹੜੇ ਬੰਦੇ ਉਹਨਾਂ ਨੂੰ ਦੇਖਦੇ ਆ ਵੀ ਚੰਗੇ ਪੈਸੇ ਵਾਲੇ, ਉਹਨਾਂ ਦੀ ਇਨ ਕਲੀਨਿਕ ਆਉਣ ਲੱਗ ਜਾਂਦੇ ਆ। ਜਿਹੜੀ ਉਧਰ ਦਾ ਧਿਆਨ ਆ ਡਾਕਟਰ ਸਾਹਿਬ ਦਾ, ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਧਿਆਨ ਦੇਣਾ ਹੁੰਦਾ, ਕਿਤੇ ਨਾ ਕਿਤੇ ਘਟ ਜਾਂਦਾ। ਆਪਣੀ ਪਰਸਨਲ ਕਲੀਨਿਕ ਦੇ ਵਿੱਚ ਜਿਹੜਾ ਇਹਨਾਂ ਲੋਕਾਂ ਦਾ ਧਿਆਨ ਜ਼ਿਆਦਾ ਹੋ ਜਾਂਦਾ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਡਾਕਟਰ ਸਾਹਿਬ ਹੈ ਜਿਹੜੇ ਠੀਕ ਆ, ਉਹਨਾਂ ਦੀ ਜਿਹੜੀ ਟਾਈਮ ਲਿਮਟ ਹੈ, ਉਸ ਤੋਂ ਬਾਅਦ ਅਗਲਾ ਜੋ ਮਰਜ਼ੀ ਕਰੇ। ਲੇਕਿਨ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਡਾਕਟਰ ਸਾਹਿਬ ਟਾਈਮ ਲਿਮਟ ਦੇ ਵਿੱਚ ਵੀ ਉਹ ਆਪਣੀ ਕਲੀਨਿਕ ਦੇ ਵਿੱਚ ਹੁੰਦੇ ਆ।
ਸ਼ਰਮਾ ਜੀ, ਇੱਕ ਅਪਡੇਟ ਯਾਦ ਆ ਗਈ, ਮੈਂ ਮਾਫੀ ਚਾਹੁੰਦਾ, ਦਰਸ਼ਕਾਂ ਨੂੰ ਦੱਸ ਦੇਣਾ, ਸ਼ੁਰੂਆਤ 'ਚ ਗੱਲ ਕਰਨੀ ਚਾਹੀਦੀ ਸੀ, ਹਜੇ ਕੋਈ ਨਹੀਂ ਵਿਗੜਿਆ। ਤੁਹਾਨੂੰ ਦੱਸ ਦਿੰਦੇ ਪੰਜਾਬੀ ਮਰਹੂਮ ਗਾਇਕ ਮੂਸੇਵਾਲਾ, ਸਿੱਧੂ ਮੂਸੇਵਾਲਾ ਜੀ ਨੇ ਕਿ ਅਮਰੀਕਾ ਤੱਕ ਪੰਜਾਬ ਦਾ ਮੂਸੇਵਾਲ ਪਿੰਡ ਦਾ ਨਾਮ ਚਮਕਾਇਆ, ਅੱਜ ਉਹਦਾ ਜਨਮ ਦਿਨ ਹੈ। ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਪਰਿਵਾਰ ਨੂੰ। ਤੇ ਚਲੋ ਅੱਜ ਦੁਨੀਆ ਸਾਡੇ ਵਿੱਚ ਨਹੀਂ ਹੈ, ਪਰ ਸਾਡਾ ਪੰਜਾਬ ਦਾ ਨਾਮ ਬਹੁਤ ਦੂਰ ਤੱਕ ਚਮਕਾਇਆ ਉਹਨਾਂ ਨੇ, ਮੰਨਦੇ ਹੋ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਚੈਨਲ ਦੇ ਮਾਧਿਅਮ ਰਾਹੀਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਅਸੀਂ, ਮਾਤਾ ਜੀ ਨੂੰ, ਪਿਤਾ ਜੀ ਨੂੰ, ਉਹਨਾਂ ਦੇ ਜਿਹੜੇ ਬ੍ਰਦਰ ਆ ਛੋਟੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜੀ ਉਹਨਾਂ ਦੀ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹਾਂ, ਕਿਉਂਕਿ ਠੀਕ ਹੈ ਚਲੋ ਬੰਦਾ ਸਾਡੇ ਵਿੱਚ ਨਹੀਂ ਹੈਗਾ, ਬੱਚਾ ਸਾਡੇ ਵਿੱਚ ਨਹੀਂ ਹੈਗਾ, ਲੇਕਿਨ ਕਿਤੇ ਨਾ ਕਿਤੇ ਉਸ ਬੰਦੇ ਨੇ ਨਾਮ ਇੰਨਾ ਕਮਾਇਆ ਵੀ ਜਿਹੜੇ ਐਦਾਂ ਦੇ ਲੋਕ ਹੁੰਦੇ ਆ ਬਹੁਤ ਉਹਨਾਂ ਦੀ ਕਤਾਰ ਦੇ ਵਿੱਚ, ਸਿੱਧੂ ਮੂਸੇਵਾਲੇ ਦੀ ਕਤਾਰ ਦੇ ਵਿੱਚ ਬਹੁਤ ਲੋਕ ਆ ਜਿਹੜੇ ਨਾਮ ਕਮਾ ਕੇ ਗਏ ਆ, ਦੁਨੀਆ ਦੇ ਵਿੱਚ ਨਹੀਂ ਹੈਗੇ, ਉਹਨਾਂ ਨੂੰ ਜਿਹੜਾ ਯਾਦ ਰੱਖਣਾ ਸਾਡਾ ਫਰਜ਼ ਬਣਦਾ ਹੈ ਜੀ।
ਔਰ ਇੱਕ ਮਾੜੀ ਖਬਰ ਇਹ ਹੈ ਕਿ ਕੱਲ ਬਲਕੌਰ ਸਿੰਘ ਸਿੱਧੂ ਬੋਲੇ ਨੇ ਕਿ BBC ਨੇ ਸਿੱਧੂ ਮੂਸੇਵਾਲੇ ਦੀ ਬਾਇਓਗ੍ਰਾਫੀ ਕਹਿ ਲਓ ਜਾਂ ਹੈ ਨਾ, ਉਹ ਇੱਕ ਰਿਲੀਜ਼ ਕਰ ਦਿੱਤੀ ਗਈ ਹੈ ਬਗੈਰ ਪਰਮਿਸ਼ਨ ਤੋਂ, ਜਦਕਿ ਬਲਕੌਰ ਸਿੱਧੂ ਨੇ ਕਿਹਾ ਸੀ ਵੀ ਅਸੀਂ ਨਹੀਂ ਹਜੇ ਰਿਲੀਜ਼ ਕਰਨੀ। ਹਾਂ, ਇਹ ਖੁਸ਼ਖਬਰੀ ਇਹ ਹੈ ਕਿ ਅੱਜ ਜਨਮ ਦਿਨ ਤੇ ਦੋ ਗਾਣੇ ਵੀ ਸ਼ਾਮ ਤੱਕ ਰਿਲੀਜ਼ ਹੋ ਰਹੇ ਨੇ ਮੂਸੇਵਾਲੇ ਦੇ ਪੁਰਾਣੇ ਅੰਦਾਜ਼ 'ਚ।
ਦੇਖੋ ਬਿਲਕੁਲ ਸੋਢੀ ਸਾਹਿਬ, ਜਿਹੜੇ ਬਲਕੌਰ ਸਿੰਘ ਜੀ ਗੱਲ ਕਰਦੇ ਆ ਜੀ, ਅੱਜ ਕੱਲ੍ਹ AI ਚੱਲ ਰਿਹਾ ਜੀ, ਆਰਟੀਫਿਸ਼ਲ ਇੰਟੈਲੀਜੈਂਸੀ ਚੱਲ ਰਹੀ ਹੈ ਜੀ।
ਜੀ।
ਉਸ ਐਪ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਫਿੱਟ ਕਰਕੇ ਕਿਸੇ ਨੂੰ ਵੀ ਕੱਢ ਸਕਦੇ ਆ, ਮਤਲਬ ਕਿਸੇ ਦਾ ਗਾਣਾ ਤਿਆਰ ਕਰਕੇ ਕਿਸੇ ਦੀ ਆਵਾਜ਼ ਦੇ ਵਿੱਚ, ਕਿਸੇ ਦੇ ਮਿਊਜ਼ਿਕ ਦੇ ਵਿੱਚ ਕਰ ਸਕਦੇ ਆ। ਇਹ ਬਹੁਤ ਹੋ ਰਿਹਾ ਹੈ, 15 ਸਾਲ ਤੋਂ ਲੈ ਕੇ 25 ਸਾਲ ਦੇ ਜਿਹੜੇ ਬੱਚੇ ਆ ਗਾਣਿਆਂ ਦੇ ਨਾਲ ਬਹੁਤ ਛੇੜਛਾੜ ਕਰਦੇ ਆ ਜੀ। ਸਿੱਧੂ ਮੂਸੇਵਾਲੇ ਦੇ ਗਾਣੇ ਨਾਲ ਕਰਤੀ, ਹੋਰ ਕਈ ਭਰਾ ਸਾਡੇ ਜਿਹੜੇ ਗਾਇਕ ਆ ਉਹਨਾਂ ਦੇ ਨਾਲ ਹੋ ਜਾਂਦੀ ਹੈ, ਗਾਣੇ ਲੀਕ ਹੋ ਜਾਂਦੇ, ਤੋੜ ਤੋੜ ਕਰ ਲਈ ਜਾਂਦੀ ਹੈ। ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਇੱਕ ਮਿਊਜ਼ਿਕ ਹੁੰਦਾ, ਇੱਕ ਗੀਤ ਸੰਗੀਤ ਹੁੰਦਾ, ਇੱਕ ਸਾਡੇ ਦਿਲ ਨੂੰ ਸਕੂਨ ਦੇਣ ਵਾਸਤੇ ਹੁੰਦਾ, ਸਾਡੀ ਉਦਾਸੀ, ਸਾਡਾ ਟਾਈਮ ਪਾਸ ਕਰਨ ਵਾਸਤੇ ਹੁੰਦਾ, ਉਦਾਸੀ ਦੂਰ ਕਰਨ ਵਾਸਤੇ ਹੁੰਦਾ। ਸੋ ਇਹਨਾਂ ਚੀਜ਼ਾਂ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਬਹੁਤ ਮਿਹਨਤ ਜਿਹੜੀ ਹੈ ਸਿੱਧੂ ਮੂਸੇਵਾਲੇ ਨੇ ਕੀਤੀ ਹੋਈ ਹੈ ਜਾਂ ਕਲਾਕਾਰ ਕਰਦਾ ਜੀ, ਜਦੋਂ ਐਦਾਂ ਦਾ ਫਿਰ ਕਿਤੇ ਨਾ ਕਿਤੇ ਲੋਕ ਲੀਕ ਕਰ ਦਿੰਦੇ ਆ ਜਾਂ ਉਸ ਚੀਜ਼ ਨੂੰ ਆਊਟ ਕਰ ਦਿੰਦੇ ਆ, ਫਿਰ ਤਕਲੀਫ ਬੜੀ ਹੁੰਦੀ ਹੈ।
ਸ਼ਰਮਾ ਜੀ, ਵਾਪਸ ਮੈਂ ਮੁੱਦੇ ਤੇ ਆਣਾ ਗਰਮੀ ਦੇ ਤੇ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਗਰਮੀ ਵੱਧ ਰਹੀ ਹੈ ਕਿ ਸਰਕਾਰ ਦੇ ਵੱਲੋਂ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਥਾਂ ਥਾਂ ਜਿਹੜੇ ਦਰਖਤ ਕੱਟੇ ਜਾ ਰਹੇ ਨੇ, ਕਿਉਂਕਿ ਦਰਖਤ ਕੱਟਣ ਦੇ ਨਾਲ ਬਾਰਿਸ਼ਾਂ ਘੱਟ ਪੈ ਰਹੀਆਂ ਨੇ, ਤਾਂ ਕਰਕੇ ਗਰਮੀ ਵੱਧ ਰਹੀ ਹੈ?
ਸੋਢੀ ਸਾਹਿਬ ਬਿਲਕੁਲ ਬਿਲਕੁਲ, ਜੇ ਤੁਸੀਂ ਗੱਲ ਕਰੇ ਰਹੇ ਹੋ ਤਾਂ ਜ਼ਮੀਨਾਂ ਦੀ ਗੱਲ ਕਰ ਰਹੇ ਹੋ ਤੁਸੀਂ, Mohali belt, Kharar belt, Morinda belt ਤੇ ਆ ਕੇ ਦੇਖ ਲਿਓ ਜੀ, ਜਿੰਨੇ ਦਰਖਤਾਂ ਵਾਲੀਏ ਰੋਡ ਸੀਗੇ, ਸਾਡੇ ਛੋਟੇ ਰੋਡ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਤਬਦੀਲ ਕਰ ਦਿੱਤਾ ਗਿਆ, ਬਿਲਕੁਲ ਗਰਾਊਂਡ ਦੇ ਵਿੱਚ ਦਰਖਤ ਕੱਟ ਦਿੱਤੇ ਆ। ਕਿੰਨੀ ਕਿੰਨੀ ਜਿਹੜੀ ਧੁੱਪ ਆ ਉਹ ਦਰਖਤਾਂ ਦੇ ਜਿਹੜੇ ਆਲੇ ਦੁਆਲੇ ਰੋਡ ਤੇ ਦਰਖਤ ਲੱਗੇ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਸਮਾਂ ਲੱਗਣਾ ਪਲਣ ਨੂੰ, ਛਾਵਾਂ ਆਉਣ ਨੂੰ। ਅੱਜ ਜੇ ਦੇਖਦੇ ਜਾ ਰਹੇ ਹਾਂ ਅਸੀਂ, ਪਤਾ ਨਹੀਂ ਲੋਕਾਂ ਦੇ ਹਿਸਾਬ ਨਾਲ, ਕਿਸਾਨਾਂ ਦੇ ਹਿਸਾਬ ਨਾਲ ਵੀ ਜਿਹੜੀ ਸਰਕਾਰ ਆ ਉਹ ਧੱਕੇ ਨਾਲ ਜ਼ਮੀਨ ਹੈ ਜਿਹੜੀ ਐਕਵਾਇਰ ਕਰਦੀ ਹੈ, ਜ਼ਬਰਦਸਤੀ ਰੇਟ ਦਿੰਦੀ ਹੈ, ਜ਼ਬਰਦਸਤੀ ਲੋਕਾਂ ਤੋਂ ਜ਼ਮੀਨਾਂ ਲੈ ਕੇ ਦਰਖਤਾਂ ਦੀ ਕੱਟ ਵੱਢ ਕਰਕੇ ਰੋਡ ਬਣਾਏ ਦਿੱਤੇ ਜਾਂਦੇ ਆ। ਲੇਕਿਨ ਸਹੂਲਤ ਸਾਡੀ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਵਾਲੇ ਜਗ੍ਹਾ ਵਾਲੇ ਲੋਕ ਉਹਨਾਂ ਦੀ ਰਜ਼ਾਮੰਦੀ ਨਹੀਂ ਜੀ ਹੁੰਦੀ।
ਕਿਉਂਕਿ ਦੇਖੋ, ਜਿਹੜਾ ਸਾਨੂੰ ਗਰਮੀ ਦਾ ਕਹਿਰ ਝੱਲਣਾ ਪੈ ਰਿਹਾ ਨਾ, ਪਹਿਲਾਂ ਇੱਕ ਸਲੋਗਨ ਚੱਲਦਾ ਸੀ ਵੀ ਰੁੱਖ ਲਗਾਓ ਜ਼ਿੰਦਗੀ ਬਚਾਓ, ਉਹ ਰੁੱਖ ਅੱਜ ਲਾ ਨਹੀਂ ਰਿਹਾ ਕੋਈ ਵੀ, ਚਾਹੇ ਮੈਂ ਆ ਚਾਹੇ ਤੁਸੀਂ ਆ, ਮੈਂ ਆਪਣਿਆਂ ਨੂੰ ਵਿੱਚ ਲੈਣਾ, ਕਿਉਂਕਿ ਪਹਿਲਾਂ ਜਿਹੜੇ ਆਪਣੇ ਪਰਿਵਾਰਕ ਪੁਰਾਣੇ ਮੈਂਬਰ ਸੀਗੇ, ਪੁਰਾਣੇ ਲੋਕ ਸੀ, ਉਹ ਇੱਕ ਦਰਖਤ ਜ਼ਰੂਰ ਲਾਉਂਦੇ ਸੀ, ਪਰ ਆਪਾਂ ਲੋਕ ਉਹ ਪਰੰਪਰਾ ਭੁੱਲ ਗਏ ਆ ਤੇ ਸਰਕਾਰਾਂ ਦੇ ਵੱਲੋਂ ਵੀ ਹੁਣ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ ਇਸ ਮੈਟਰ ਤੇ।
ਸੋਢੀ ਸਾਹਿਬ, ਜੇ ਤੁਸੀਂ ਰੋਡ ਤੇ ਜਿਹੜੇ ਨਵੇਂ ਰੋਡ ਬਣੇ ਆ, ਉਹਨਾਂ ਦੇ ਆਲੇ ਦੁਆਲੇ ਜਿਹੜੇ ਦਰਖਤ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਦੇਖ ਲਓ ਕਿਸੇ ਵੀ ਕੋਨੇ ਤੇ ਜਾ ਕੇ, ਉਹਨਾਂ ਨੂੰ ਪ੍ਰੋਪਰਲੀ ਟਾਈਮ ਨਾਲ ਪਾਣੀ ਨਹੀਂ ਜੀ ਦੇ ਹੋ ਰਿਹਾ, ਪ੍ਰੋਪਰ ਗੁਡਾਈ ਖੁਦਾਈ ਨਹੀਂ ਜੀ ਹੋ ਰਹੀ, ਸਿਰਫ ਇੱਕ ਕਾਗਜ਼ਾਂ ਦੇ ਵਿੱਚ ਪੇੜ ਲਗਾ ਦਿੱਤੇ ਗਏ ਵੇ, ਉਹ ਲੁੱਸੇ ਪਏ ਆ, ਝੁਲਸੇ ਪਏ ਆ।
ਜੀ।
ਹੁਣ ਜੇ ਮੈਂ ਰੋਡ ਦੇ ਬਿਲਕੁਲ ਨੇੜੇ ਘੁੰਮ ਰਿਹਾ ਜੀ, ਜੇ ਹੁਣ ਤੁਸੀਂ ਵੀਡੀਓ ਕਾਲ ਤੇ ਹੁੰਦੇ ਤੁਹਾਨੂੰ ਦਿਖਾ ਦਿੰਦਾ ਕਿੰਨੇ ਸਰਕਾਰੀ ਜਿਹੜੇ ਰੋਡ ਦੇ ਨਾਲ ਨਾਲ ਪੇੜ ਲੱਗੇ ਹੋਏ ਆ, ਕੋਈ ਪਾਣੀ ਦੇਣ ਦਾ ਧਿਆਨ ਨਹੀਂ। ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ, ਅਗਰ ਤੁਹਾਨੂੰ ਕੋਈ ਕਿਸੇ ਵੀ ਜਗ੍ਹਾ ਤੇ ਪੇੜ ਦਿਖਦਾ, ਤੁਸੀਂ ਉਹਨੂੰ ਪਾਣੀ ਦੇਣ ਦੀ ਕੋਸ਼ਿਸ਼ ਕਰੋ। ਜਿਵੇਂ ਤੁਸੀਂ ਪੇੜ ਲਾਉਣ ਦੀ ਗੱਲ ਕੀਤੀ ਹੈ, ਪੇੜ ਲਾਇਆ ਜਾਵੇ। ਅੱਜ ਕੱਲ੍ਹ ਦੇਖੋ, ਖਾਸ ਕਰਕੇ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਦੇਖੋ, ਅਸੀਂ ਜਿਹੜਾ ਇਨਸਾਨ ਹੁੰਦਾ ਉਹ ਤਾਂ ਆਪਣੇ ਇੰਤਜ਼ਾਮ ਕਰ ਲੈਂਦਾ, ਲੇਕਿਨ ਜਾਨਵਰ ਪੰਛੀਆਂ ਵਾਸਤੇ ਜਿਹੜਾ ਸਾਨੂੰ ਦਾਣਾ ਪਾਣੀ ਪਾਉਣਾ ਜਾਂ ਪਾਣੀ ਕਿਤੇ ਛਾਵਾਂ ਦੇ ਵਿੱਚ ਰੱਖਣਾ, ਭਾਂਡੇ ਦੇ ਵਿੱਚ ਰੱਖਣਾ, ਸਾਫ਼ ਸੁਥਰੇ ਭਾਂਡੇ ਦੇ ਵਿੱਚ ਪਾਣੀ ਰੱਖਣਾ, ਉਹ ਕਿਰਪਾਲਤਾ ਕਰਕੇ ਉਹ ਇੱਦਾਂ ਦਾ ਕੰਮ ਜਿਹੜਾ ਕਰਿਆ ਕਰੋ, ਕਿਉਂਕਿ ਜਿਹੜੇ ਜਾਨਵਰ ਪੰਛੀ ਹੁੰਦੇ ਉਹ ਵਿਚਾਰੇ ਅੱਜ ਕੱਲ੍ਹ ਜਿਹੜੇ ਪਾਣੀ ਤੋਂ ਬਿਨਾਂ ਜਾਂ ਗਰਮੀ 'ਚ ਤੜਫ ਤੜਫ ਕੇ ਮਰ ਜਾਂਦੇ ਆ ਜੀ।
ਸਹੀ ਗੱਲ ਕਹੀ ਤੁਸੀਂ। ਮੈਂ ਇਸੇ ਗੱਲ ਤੇ ਆਉਣਾ ਸੀ ਕਿ ਆਦਮੀ ਤਾਂ ਆਪਣਾ ਗਰਮੀ ਤੋਂ ਬਚਾਓ ਕਰ ਸਕਦਾ ਹੈ, 100 ਤਰੀਕੇ ਨਾਲ ਆਦਮੀ ਪਾਣੀ ਉੱਠ ਕੇ ਪੀ ਸਕਦਾ ਹੈ, ਪਰ ਪਹਿਲਾਂ ਨਾ ਮੈਂ ਦੇਖਿਆ ਸੀ ਕਿ ਲੋਕੀ ਦਰਖਤਾਂ ਦੇ ਉੱਪਰ ਜਾਂ ਆਪਣੇ ਛੱਤਾਂ ਦੇ ਉੱਪਰ ਛੋਟੇ ਛੋਟੇ ਭਾਂਡੇ ਹੈ ਨਾ ਜਾਂ ਛੋਟੇ ਛੋਟੇ ਘੋਂਸਲੇ ਤਿਆਰ ਕਰ ਦਿੰਦੇ ਸੀ ਵੀ ਇਹ ਗਰਮੀ ਤੋਂ ਪੰਛੀ ਬਚ ਜਾਣ, ਪਰ ਅੱਜ ਕੱਲ੍ਹ ਉਹ ਵੀ ਨਹੀਂ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੱਥੇ ਸਾਡੇ ਮੈਡਮ ਰਹਿੰਦੇ ਨੇ, ਇੱਥੇ ਕੱਲ੍ਹ ਦੋ ਗਲਹਿਰੀਆਂ, ਯਾਨੀ ਕਿ ਇੱਕ ਗਲਹਿਰੀ ਸੀ, ਉਹਦੇ ਪੰਜ ਬੱਚੇ ਸੀ, ਪੰਜ ਚੋਂ ਤਿੰਨ ਗਲਹਿਰੀਆਂ ਗਰਮੀ ਨਾਲ ਮਰ ਗਈਆਂ, ਸਿਰਫ ਦੋ ਗਲਹਿਰੀਆਂ ਬਚੀਆਂ ਨੇ। ਇਹ ਰਾਤ ਦੀ ਖਬਰ ਦੇਖੋ ਜੀ, ਉਹ ਗਰਮੀ ਕਰਕੇ ਮਰੀਆਂ ਨੇ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਅਸੀਂ ਤਾਂ ਉਹੀ ਤਾਂ ਕਹਿਣਾ ਮੈਂ ਵੀ ਦੇਖੋ, ਇਹਨਾਂ ਜਾਨਵਰਾਂ ਪੰਛੀਆਂ ਦਾ ਜਿਹੜਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ, ਇਹਨਾਂ ਨੂੰ ਪਾਣੀ ਪਾਉਣਾ ਸਾਡਾ ਫਰਜ਼ ਬਣਦਾ। ਵੱਧ ਤੋਂ ਵੱਧ ਆਪ ਪਾਣੀ ਪੀਓ, ਕਿਉਂਕਿ ਗਰਮੀ ਤੋਂ ਬਚਣ ਵਾਸਤੇ ਜਿੰਨਾ ਜ਼ਿਆਦਾ ਅਸੀਂ ਪਾਣੀ ਪੀ ਸਕੋਗੇ, ਸਿੰਪਲ ਪਾਣੀ ਪੀਣਾ, ਸਾਦਾ ਪਾਣੀ ਪੀਣਾ, ਠੰਡਾ ਪਾਣੀ ਪੀਣ ਦੀ ਕੋਸ਼ਿਸ਼ ਨਹੀਂ ਕਰਨੀ, ਘੜੇ ਦਾ ਪਾਣੀ ਜਾਂ ਆਮ ਬਰਤਨ ਦਾ ਪਾਣੀ ਪੀਣਾ। ਇਸ ਕਰਕੇ ਜਿਹੜਾ ਸਾਡਾ ਜਿਹੜੇ ਗਰਮੀ ਤੋਂ ਰਾਹਤ ਆ ਸਾਨੂੰ ਥੋੜ੍ਹੀ ਬਹੁਤੀ ਜਿਹੜੀ ਮਿਲ ਸਕੇ। ਜਾਨਵਰ ਪੰਛੀਆਂ ਵਾਸਤੇ ਵੀ ਫਿਰ ਮੈਂ ਦੂਜੀ ਵਾਰ ਬੇਨਤੀ ਕਰੂੰਗਾ ਕਿ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਪਾਣੀ ਪਾਉਣਾ, ਕੋਠਿਆਂ ਦੇ ਛੱਤਾਂ ਦੇ ਉੱਤੇ ਛਾਂ 'ਚ ਪਾਣੀ ਰੱਖਣਾ, ਰਸਤਿਆਂ ਤੇ ਪਾਣੀ ਰੱਖਣਾ, ਤਾਂ ਜੋ ਜਾਨਵਰ ਪੰਛੀ ਪਾਣੀ ਪੀ ਕੇ ਆਪਣਾ ਸਮਾਂ ਕੱਢ ਸਕਣ ਜੀ।
ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਗਰਮੀ ਵਧਣ ਦਾ ਇਹ ਘਾਟਾ ਪੰਜਾਬ ਭਰ ਦੇ ਵਿੱਚ ਹੋ ਰਿਹਾ ਹੈ ਕਿ ਹੁਣ ਲਾਈਟ ਦੇ ਕੱਟ ਵੀ ਬਹੁਤ ਜ਼ਿਆਦਾ ਲੱਗ ਰਹੇ ਨੇ। ਪਰਸੋਂ ਚੌਥੇ ਚਰਨਜੀਤ ਚੰਨੀ ਨੇ ਇੱਕ ਵੀਡੀਓ ਪਾਈ ਸੀ ਉਹਨਾਂ ਦੇ ਇਲਾਕੇ ਦੀ ਕਿ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਲਾਈਟ ਗਈ ਸੀ, ਉਹ ਪੱਖੀਆਂ ਚੱਲ ਰਹੀ ਲਗਾਤਾਰ 6-7 ਘੰਟੇ, ਉਹ ਖਬਰਾਂ ਚੈਨਲ ਸ਼ੁਰੂ ਹੋਈ ਹੈ, ਤਾਂ ਉਸਦਾ ਘਾਟਾ ਬਿਜਲੀ ਵਿਭਾਗ ਨੂੰ ਵੀ ਪੈ ਰਿਹਾ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿਹੜਾ ਅਸਰ ਹੁੰਦਾ, ਪ੍ਰਭਾਵ ਹੁੰਦਾ ਕਿਸੇ ਵੀ ਚੀਜ਼ ਦਾ, ਉਹ ਡਿਪਾਰਟਮੈਂਟ ਤੋਂ ਲੈ ਕੇ ਸਰਕਾਰਾਂ ਤੋਂ ਲੈ ਕੇ ਪਬਲਿਕ ਤੱਕ ਜਿਹੜਾ ਉਹ ਕਿਤੇ ਨਾ ਕਿਤੇ ਪੈਣਾ ਹੁੰਦਾ ਹੈ ਜੀ। ਸੋ ਜਿਹੜਾ ਪੈ ਰਿਹਾ, ਕਿਉਂਕਿ ਸਾਨੂੰ ਆਪਣਾ ਬਚਾਓ ਹੈ ਜਿਹੜਾ ਆਪ ਕਰਨ ਦੇ ਵਿੱਚ ਜਿਹੜੀ ਸਾਨੂੰ ਜ਼ਰੂਰਤ ਹੁੰਦੀ ਹੈ। ਜਿਵੇਂ ਅਸੀਂ ਬਹੁਤ ਵਾਰ ਮੈਂ ਗੱਲ ਕੀਤੀ ਹੈ ਵੀ ਜਿਹੜਾ ਸਿਸਟਮ ਦੇ ਵਿੱਚ ਜਦੋਂ ਅਸੀਂ ਸਰਕਾਰੀ ਡਿਊਟੀ ਦੇ ਵਿੱਚ ਆ ਜਾਂਦੇ ਹਾਂ, ਜੋਬ ਦੇ ਵਿੱਚ ਆ ਜਾਂਦੇ ਹਾਂ, ਉਹਦੇ ਵਿੱਚ ਮੌਸਮ ਦੇ ਅਕੋਰਡਿੰਗ ਜਿਹੜਾ ਉਹ ਕਿਤੇ ਨਾ ਕਿਤੇ ਟਾਈਮਿੰਗ ਬਣਾ ਦਿੱਤੀ ਜਾਂਦੀ ਹੈ। ਲੇਕਿਨ ਜਿਹੜੇ ਲੋਕ ਪ੍ਰਾਈਵੇਟ ਕੰਮ ਕਰਦੇ ਆ, ਪ੍ਰਾਈਵੇਟ ਦੁਕਾਨਾਂ 'ਚ ਕੰਮ ਕਰਦੇ ਆ, ਪ੍ਰਾਈਵੇਟ ਓਪਨ ਡੋਰ ਸੌਰੀ ਆਊਟਡੋਰ ਕੰਮ ਕਰਦੇ ਆ, ਗਰਮੀ ਧੁੱਪਾਂ 'ਚ ਕੰਮ ਕਰਦੇ ਆ, ਉਹਨਾਂ ਦੀ ਕੋਈ ਟਾਈਮ ਲਿਮਟ ਨਹੀਂ ਜੀ ਹੁੰਦੀ, ਕਿਉਂਕਿ ਮਿਹਨਤ ਕਰਨੀ ਹੁੰਦੀ ਹੈ, ਬੰਦੇ ਨੂੰ ਪੈਸਾ ਬਣਾਉਣਾ ਹੁੰਦਾ। ਲੇਕਿਨ ਸਰਕਾਰਾਂ ਨੂੰ ਚਾਹੀਦਾ ਵੀ ਕੁਛ ਟਾਈਮ ਵਾਸਤੇ, ਕੁਛ ਗਰਮੀ ਦੇ ਦਿਨਾਂ 'ਚ ਜਿਹੜਾ ਇਹ ਸਾਰਿਆਂ ਨੂੰ ਕੰਪਲਸਰੀ ਕਰ ਦੇਣਾ ਚਾਹੀਦਾ ਵੀ ਕੋਈ ਪ੍ਰਾਈਵੇਟ ਆ ਕੋਈ ਸਰਕਾਰੀ ਆ, ਉਹ ਸਿਸਟਮ 'ਚ ਕੰਮ ਕਰੇ, ਨਾ ਦਬਾਅ 'ਚ ਨਾ ਪ੍ਰੈਸ਼ਰ 'ਚ ਕਿਸੇ 'ਚ ਕੰਮ ਕਰਾਵੇ, ਕਿਉਂਕਿ ਬੰਦਾ ਬਿਮਾਰ ਹੋਣ ਤੋਂ ਬਚ ਸਕੇ ਜੀ।
ਸ਼ਰਮਾ ਜੀ, ਤੁਹਾਡੀ ਗੱਲ ਤੋਂ ਯਾਦ ਆ ਗਈ, ਮੈਂ ਫਿਰ ਨਾ ਇੱਕ ਪੀਟੀਸੀ ਤੇ ਖਬਰ ਦੇਖ ਰਿਹਾ ਸੀ ਚੱਲਦੀ ਹੋਈ, ਉਹ ਵੀ ਅੰਮ੍ਰਿਤਸਰ ਦੀ ਖਬਰ ਸੀ। ਇੱਕ ਬੰਦਾ ਚਾਹ ਬਣਾ ਰਿਹਾ ਸੀ, ਉਹਦੀ ਕਮੀਜ਼ ਗਿੱਲੀ ਹੋ ਗਈ, ਤਾਂ ਉਕਤ ਜਿਹੜਾ ਗਾਹਕ ਸੀ ਉਹਨੇ ਇੱਕ ਮਜ਼ਾਕ ਕੀਤਾ ਛੋਟਾ ਜਿਹਾ, ਕਹਿੰਦਾ ਵੀ ਵੀਰੇ ਨਹਾ ਕੇ ਆ ਕੇ ਯਾਨੀ ਕਿ ਨਹਾ ਕੇ ਕੱਪੜੇ ਵਾਲੇ ਸਿੱਧਾ ਚਾਹ ਬਣਾਉਣ ਲੱਗ ਗਿਆ। ਕਹਿੰਦਾ ਵੀਰ ਜੀ 10 ਮਿੰਟ ਖੜ੍ਹ ਜਾਓ, ਤੁਸੀਂ ਵੀ ਨਹਾਏ ਵਰਗੇ ਬਣ ਜਾਓਗੇ, ਯਾਨੀ ਇੰਨੀ ਗਰਮੀ ਸੀ। ਤਾਂ ਉਸ ਗਾਹਕ ਨੇ ਕਿਹਾ ਵੀ ਜੇ ਇੰਨੀ ਗਰਮੀ ਹੈ ਘਰ ਬਹਿ ਜਾ। ਕਹਿੰਦਾ ਜਨਾਬ ਜੇ ਘਰ ਬੈਠਾਂਗਾ ਤਾਂ ਰਾਤ ਨੂੰ ਰੋਟੀ ਕੌਣ ਦੇਣ ਆਏਗਾ ਮੇਰੇ ਘਰ? ਚਾਹ ਬਣਾ ਪੂਰੇ 10 ਕੱਪ ਵੇਚਾਂਗਾ ਤਾਂ ਰਾਤੀ ਮੇਰੇ ਘਰ ਰੋਟੀ ਬਣੇਗੀ।
ਸੋਢੀ ਸਾਹਿਬ ਦੇਖੋ, ਮੈਂ ਬਹੁਤ ਵਾਰ ਕਹਿਣਾ ਹੁੰਦਾ ਵੀ ਮੈਂ ਆਪਣੀ ਲਾਈਫ ਦੇ ਵਿੱਚ ਮੈਂ ਛੋਟੀ ਤੋਂ ਲੈ ਕੇ ਵੱਡੀ ਮਿਹਨਤ ਕਰਦਾ ਆ ਰਿਹਾ ਜੀ, ਕਰਦਾ ਰਹੂੰਗਾ ਜੀ।
ਜੀ ਜੀ।
ਹੁਣ ਦੋ ਕੁ ਮਹੀਨੇ ਤੋਂ ਮੇਰਾ ਵੀ ਇੱਕ ਛੋਟਾ ਜਿਹਾ ਕੈਬਨ ਹੈ ਸੋਢੀ ਸਾਹਿਬ, 5 ਤੋਂ ਲੈ ਕੇ 6 ਫੁੱਟ ਲੰਬਾਈ ਆ, 6 ਤੋਂ ਲੈ ਕੇ 7 ਫੁੱਟ ਚੌੜਾਈ ਹੈ ਜੀ ਉਹਦੀ।
ਜੀ ਜੀ।
ਪੂਰਾ ਧੁੱਪ ਦੇ ਵਿੱਚ ਹੈ, ਗਰਮੀ ਦੇ ਵਿੱਚ ਹੈ, ਕੋਈ ਅਲੱਗ ਸੇਫਟੀ ਨਹੀਂ ਹੈਗੀ, ਕੋਈ ਛੱਤ ਤੇ ਸੇਫਟੀ ਨਹੀਂ ਹੈਗੀ। ਇੰਨੀ ਗਰਮੀ ਦੇ ਵਿੱਚ ਮੈਨੂੰ ਅੰਦਰ ਬੈਠ ਕੇ ਜਿਹੜਾ ਉਹ ਆਪਣਾ ਜਿਹੜਾ ਬੱਚਿਆਂ ਦਾ ਸਮਾਨ ਆ ਖਾਣ ਪੀਣ ਦਾ, ਉਹ ਮੈਨੂੰ ਵੇਚਣਾ ਪੈਂਦਾ, ਕਿਉਂਕਿ ਮਿਹਨਤ ਕਰਨੀ ਪੈਂਦੀ ਹੈ। ਅਗਰ ਸਮਾਨ ਦੀ ਕੀਮਤ ਦੇਖੋ 5 ਰੁਪਏ, 3 ਰੁਪਏ, 2 ਰੁਪਏ, 1 ਰੁਪਏ, 1 ਰੁਪਏ ਦੀ ਚੀਜ਼ ਚੋਂ 10 ਪੈਸੇ ਬਚਣੇ ਆ, 5 ਰੁਪਏ ਦੀ ਚੀਜ਼ ਚੋਂ 50 ਪੈਸੇ ਬਚਣੇ ਆ। ਉਹ ਟੁਕਰ ਟੁਕਰ ਕਰਕੇ ਪੂਰੀ ਗਰਮੀ ਦੇ ਵਿੱਚ ਮੈਂ ਸ਼ਾਮ ਨੂੰ ਮੈਂ ਵੀ ਖੁਦ ਨਹਾਇਆ ਵਰਗਾ ਹੋ ਜਾਂਦਾ ਜੀ, ਇੰਨੀ ਗਰਮੀ ਆਈ ਵੀ ਹੁੰਦੀ ਆ। ਲੇਕਿਨ ਕਰੀਏ ਕੀ ਆ, ਕਿਤੇ ਨਾ ਕਿਤੇ ਮਿਹਨਤ ਕਰਨੀ ਜ਼ਰੂਰੀ ਆ, ਪੇਟ ਲੱਗਿਆ ਹੋਇਆ ਜੀ।
ਨਹੀਂ, ਤੁਹਾਨੂੰ ਮੈਂ ਮੰਨਦਾ ਵੀ ਹਾਂ ਠੀਕ ਹੈ, ਤੁਸੀਂ ਸਹੀ ਗੱਲ ਕੀਤੀ, ਤੁਸੀਂ ਮਿਹਨਤ ਕਰਦੇ ਹੋ, ਮੈਂ ਤੁਹਾਡੀ ਜਗ੍ਹਾ ਦੇਖੀ ਹੋਈ ਹੈ। ਤੁਹਾਡੇ ਵਰਗੇ ਪਤਾ ਨਹੀਂ ਕਿੰਨੇ ਲੱਖਾਂ ਹੋਣਗੇ ਆਪਣੇ ਪੰਜਾਬ 'ਚ। ਸਰਕਾਰਾਂ ਨੂੰ ਚਾਹੀਦਾ ਨਹੀਂ ਵੀ ਦੇਖੋ ਸਰਕਾਰਾਂ ਇੰਨੇ ਫੰਡ ਦੇ ਦਿੰਦੀਆਂ ਆਪਣੇ, ਹੈ ਨਾ, ਆਪਣੀਆਂ ਸਿਕਿਉਰਟੀਆਂ ਲਾ ਦਿੰਦੀਆਂ ਨੇ। ਜਦੋਂ ਅਜਿਹਾ ਕੋਈ ਮੌਸਮ ਆਉਂਦਾ, ਦੇਖੋ ਇਹ 15-20 ਮਹੀਨੇ ਦੀ ਮਾਰ ਹੈ ਵੱਧ ਤੋਂ ਵੱਧ, ਜਿਹੜੇ ਗਰੀਬ ਬੰਦੇ ਮਰਦੇ ਨੇ ਉਹਨਾਂ ਨੂੰ ਵੀ ਕੋਈ ਅਜਿਹਾ ਫੰਡ ਦੇਣਾ ਚਾਹੀਦਾ ਹੈ ਤਾਂ ਕਿ ਉਹ ਲੋਕ ਵੀ ਆਪਣਾ ਗੁਜ਼ਾਰਾ ਕਰ ਸਕਣ, ਗਰਮੀ ਤੋਂ ਬਚ ਸਕਣ।
ਬਿਲਕੁਲ ਸੋਢੀ ਸਾਹਿਬ, ਦੇਖੋ ਮੈਂ ਬਹੁਤ ਵਾਰ ਜਿਹੜੀ ਅਪੀਲ ਸਰਕਾਰਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕੀਤੀ ਹੈ ਵੀ ਇੱਕ ਜਿਹੜਾ ਪ੍ਰਾਈਵੇਟ ਸਿਸਟਮ ਦੇ ਵਿੱਚ ਬੰਦਾ ਕੰਮ ਕਰਦਾ, ਇੱਕ ਦਿਹਾੜੀ ਟੱਪੇ ਵਾਲਾ ਬੰਦਾ ਕੰਮ ਕਰਦਾ, ਉਹਨਾਂ ਨੂੰ ਸਰਕਾਰਾਂ ਵੱਲੋਂ ਕੋਈ ਸਹੂਲਤ ਤਾਂ ਛੱਡੋ, ਕੋਈ ਉਹਨਾਂ ਨੂੰ ਜਿਹੜੀ ਇਹੋ ਜਿਹੀ ਸੁਵਿਧਾ ਵੀ ਨਹੀਂ ਹੁੰਦੀ ਵੀ ਕੋਈ ਲੋਨ ਦੇ ਰੂਪ 'ਚ ਬੰਦਾ ਪੈਸਾ ਲੈ ਲਵੇ ਸਰਕਾਰ ਤੋਂ, ਜਾਂ ਸਰਕਾਰ ਲੋਨ ਦੇ ਰੂਪ 'ਚ ਪੈਸਾ ਦੇ ਦੇਵੇ, ਬੰਦਾ ਕੋਈ ਕੰਮ ਕਾਰ ਤੋਰ ਲਵੇ। ਮੈਂ ਆਪਣੀ ਗੱਲ ਕਰਦਾ, ਮੈਂ ਬਾਹਰ ਪ੍ਰਾਈਵੇਟ ਵਿਆਜ ਤੇ ਜਿਹੜਾ ਪੈਸਾ ਚੁੱਕ ਕੇ ਆਪਣਾ ਕੰਮ ਤੋਰਿਆ, 7-8 ਮਹੀਨੇ ਤੋਂ ਮੈਂ ਫ੍ਰੀ ਸੀਗਾ, ਮੇਰੇ ਕੋਲ ਕੋਈ ਪੈਸਾ ਨਹੀਂ ਸੀ।
ਜੀ।
ਅਗਰ ਇਹੀ ਮੈਨੂੰ ਸਰਕਾਰ ਵੱਲੋਂ ਕੋਈ ਲੋਨ ਜਾਂ ਰੁਜ਼ਗਾਰ ਵੱਲੋਂ ਕੋਈ ਮੈਨੂੰ ਸਹਾਇਤਾ ਮਿਲ ਜਾਂਦੀ, ਮੇਰਾ ਵਜਨ ਘੱਟ ਜਾਂਦਾ। ਮੇਰੇ ਵਰਗੇ ਕਰੋੜਾਂ ਜਿਹੜੇ ਹਿੰਦੁਸਤਾਨ ਦੇ ਵਿੱਚ ਜਾਂ ਲੱਖਾਂ ਜਿਹੜੇ ਪੰਜਾਬ ਦੇ ਵਿੱਚ ਇਦਾਂ ਦੇ ਬੰਦੇ ਘੁੰਮਦੇ ਆ ਜਿਹੜੇ ਮਿਹਨਤ ਕਰਨਾ ਚਾਹੁੰਦੇ ਆ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੀ ਸਪੋਰਟ ਨਾ ਹੋਣ ਕਰਕੇ ਮਨੋਬਲ ਟੁੱਟ ਜਾਂਦਾ ਜੀ। ਜਿਹੜਾ ਇੱਕਾ ਦੁੱਕਾ ਕਰਕੇ ਜ਼ਿਆਦਾ ਵਿਆਜ ਦੇ ਪੈਸੇ ਚੱਕ ਕੇ ਅਸੀਂ ਕੰਮ ਚਲਾਉਂਦੇ ਆ, ਉਹ ਫਿਰ ਕੰਮ ਇਦਾਂ ਦੇ ਚੱਲਦੇ ਹੁੰਦੇ, ਪ੍ਰੋਫਿਟ ਸਾਲਾਂ 'ਚ ਆਉਂਦਾ, ਮਹੀਨਿਆਂ 'ਚ ਨਹੀਂ ਆਉਂਦਾ।
ਸ਼ਰਮਾ ਜੀ, ਸਰਕਾਰ ਨੇ ਇੱਕ ਉਪਰਾਲਾ ਕੱਲ੍ਹ ਕੀਤਾ ਜਾਰੀ ਸਾਰੇ ਸ਼ਹਿਰ ਦੇ ਡੀਸੀਆਂ ਨੂੰ ਕਿ ਤੁਸੀਂ ਨਾ ਆਮ ਲੋਕ ਜਿਹੜੇ ਸੜਕਾਂ ਤੇ ਆ, ਜਿਵੇਂ ਆਪਾਂ ਛਬੀਲਾਂ ਲਾਉਂਦੇ ਹਾਂ ਜਾਂ ਉਹੀ ਹੈ, ਤੇ ਉਹਨਾਂ ਨੂੰ ਵੱਧ ਤੋਂ ਵੱਧ ORS ਦੇ ਘੋਲ ਪਿਲਾਓ। ਪਰ ਇੱਥੇ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਕਿ ਜਿਹੜੇ ਬੰਦੇ ਡਿਊਟੀ ਤੇ ORS ਘੋਲ ਪਿਲਾਉਣ ਜਾਣਗੇ ਉਹ ਵੀ ਤਾਂ ਧੁੱਪਾਂ 'ਚ ਖੜਨਗੇ ਨਾ, ਉਹਨਾਂ ਦੀ ਮਾਲ ਜਾਨ ਦਾ ਕੌਣ ਰੱਖਿਆ ਕਰੇਗਾ?
ਦੇਖੋ, ਉਹੀ ਤਾਂ ਅਸੀਂ ਜਿਹੜੀ ਗੱਲ ਕਰਦੇ ਹੁੰਦੇ ਵੀ ਜਿਹੜੇ ਡਿਪਾਰਟਮੈਂਟ ਹੁੰਦੇ ਆ, ਸਰਕਾਰਾਂ ਨੇ, ਮੰਤਰੀ ਸੰਤਰੀਆਂ ਨੇ ਅੱਗੇ ਡਿਪਾਰਟਮੈਂਟ ਨੂੰ ਜਿਹੜਾ ਸਿਸਟਮ ਦੇਣਾ ਹੁੰਦਾ, ਉਹਦੇ ਵਿੱਚ ਜਿਹੜਾ ਬੰਦਾ ਜਾਊਗਾ ਜਾਂ ਜਿਹੜੇ ਬੰਦੇ ਦੀ ਡਿਊਟੀ ਲੱਗੂਗੀ, ਉਹਨਾਂ ਦੀ ਸੇਫਟੀ ਵੀ, ਉਹਨਾਂ ਦਾ ਵੀ ਜਿਹੜਾ ਗਰਮੀ ਤੋਂ ਬਚਾਓ ਦਾ ਜਿਹੜਾ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ, ਵੱਡੇ ਅਫਸਰਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਸਾਡੇ ਜੂਨੀਅਰ ਆ ਜਿਹੜੇ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਜਾ ਰਹੇ ਆ, ਲੋਕਾਂ ਕੋਲ ਜਾ ਰਹੇ ਆ, ਉਹਨਾਂ ਨੇ ਵੀ ਗਰਮੀ ਤੋਂ ਕਿਵੇਂ ਬਚਣਾ। ਜੇ ਉਹ ਬਚਣਗੇ ਗਰਮੀ ਤੋਂ ਤਾਂ ਅੱਗੇ ਅਗਲੇ ਨੂੰ ਜਾ ਕੇ ਗਰਮੀ ਤੋਂ ਬਚਾਉਣਗੇ ਜੀ ਉਹ।
ਸ਼ਰਮਾ ਜੀ, ਫਿਰ ਲੋਕਾਂ ਨੂੰ ਐਨ ਅੰਤ ਵੀ ਜਾਂਦੇ ਜਾਂਦੇ ਕੀ ਮੈਸੇਜ ਦੋਗੇ ਵੀ ਗਰਮੀ ਤੋਂ ਕਿੱਦਾਂ ਕਿੱਦਾਂ ਬਚਾਓ ਕਰਨ? ਅੰਤ ਵਿੱਚ ਇੱਕ ਮੈਸੇਜ ਦੇ ਦਿਓ ਆਪਣੇ ਸਾਰੇ ਦਰਸ਼ਕਾਂ ਨੂੰ, ਕਿਉਂਕਿ ਦਰਸ਼ਕ ਤੁਹਾਨੂੰ ਬਹੁਤ ਪਸੰਦ ਕਰਦੇ ਨੇ।
ਬਿਲਕੁਲ ਸੋਢੀ ਸਾਹਿਬ, ਬਿਲਕੁਲ ਦਰਸ਼ਕ ਪਸੰਦ ਕਰਦਾ। ਮੈਂ ਦਰਸ਼ਕਾਂ ਦਾ ਬੜਾ ਜਿਹੜਾ ਇੱਕ ਆਭਾਰੀ ਹਾਂ, ਬਹੁਤ ਜਿਹੜਾ ਆਭਾਰ ਆਪਣਾ ਪ੍ਰਤੀ ਆਪਣੇ ਪ੍ਰਤੀ ਜਿਹੜਾ ਪ੍ਰਗਟ ਕਰਦਾ ਜੀ, ਕਿਉਂਕਿ
ਨਹੀਂ, ਮੈਂ ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਤੁਹਾਡੀ ਮਜਬੂਰੀ ਸੀ, ਤੁਸੀਂ 5-7 ਦਿਨ ਨਹੀਂ ਜੁੜੇ। ਮੈਨੂੰ ਪਰਸਨਲ ਮੈਸੇਜ ਆਏ ਵੀ ਵੇਅਰ is Sharma ji, Sharma ji ਨੂੰ ਕਿਉਂ ਲਿਆ ਰਹੇ, ਸ਼ਰਮਾ ਜੀ ਲੜ ਪਏ। ਤਾਂ ਮੈਂ ਕਹਿਣਾ ਕਿਉਂਕਿ ਸਾਡੇ ਦਰਸ਼ਕ ਤੁਹਾਨੂੰ ਪਸੰਦ, ਤੁਹਾਡਾ ਬੋਲਣਾ ਪਸੰਦ ਕਰਦੇ ਨੇ।
ਨਹੀਂ, ਬਿਲਕੁਲ ਅਸੀਂ ਦਰਸ਼ਕਾਂ ਦੇ ਪ੍ਰਤੀ ਮੈਂ ਪੂਰਾ ਪਿਆਰ ਹੈ ਜੀ ਮੈਨੂੰ ਵੀ, ਕਿਉਂਕਿ ਮੈਂ ਸੱਚਾਈ ਬੋਲਦਾ ਜੀ, ਮੈਂ ਕਿਸੇ ਪਾਰਟੀ ਰਾਜਨੀਤਿਕ ਦੇ ਉਹਦੇ ਆਧਾਰ ਤੇ ਨਹੀਂ ਬੋਲਦਾ, ਮੈਂ ਸੱਚਾਈ ਬੋਲਦਾ। ਜੇ ਮੇਰੇ ਪਰਿਵਾਰ ਚੋਂ ਵੀ ਕੋਈ ਗਲਤ ਆ, ਮੈਂ ਉਹਨੂੰ ਗਲਤ ਕਹਿਣਾ ਜੀ। ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣੇ ਵਾਲੇ ਬੰਦੇ ਆ, ਕਿਉਂਕਿ ਐਦਾਂ ਦੇ ਬੰਦਿਆਂ ਨੂੰ ਪਸੰਦ ਜਿਹੜੇ ਲੋਕ ਉਹੀ ਕਰਦੇ ਹੁੰਦੇ ਜਿਹੜੇ ਐਦਾਂ ਦੀ ਸੋਚਦੇ ਹੋਣ। ਅਫਸੋਸ ਐਦਾਂ ਦੀ ਸੋਚ ਦੇ ਬੰਦੇ ਘੱਟ ਹੁੰਦੇ ਆ। ਚੈਨਲ ਦੇ ਮਾਧਿਅਮ ਰਾਹੀਂ ਮੈਂ ਗਰਮੀ ਤੋਂ ਬਚਣ ਦੀ ਜਿਹੜੀ ਹੈ ਕਿਤੇ ਨਾ ਕਿਤੇ ਬੇਨਤੀ ਕਰਦਾ ਵੀ ਦੇਖੋ, ਵੱਧ ਤੋਂ ਵੱਧ ਪਾਣੀ ਪੀਓ ਜੀ, ਸਿੰਪਲ ਪਾਣੀ ਪੀਣਾ, ਘੜੇ ਦਾ ਪਾਣੀ ਪੀਣਾ, ਭਾਂਡੇ ਦਾ ਪਾਣੀ ਪੀਣਾ, ਨਾ ਕਿ ਫਰਿੱਜ ਦਾ ਜ਼ਿਆਦਾ ਠੰਡਾ, ਉਹ ਵੀ ਖਰਾਬ ਕਰਦਾ ਹੈ। ਵੱਧ ਤੋਂ ਵੱਧ ਬਚਣ ਦੀ ਕੋਸ਼ਿਸ਼ ਕਰੋ ਗਰਮੀ ਤੋਂ। ਜਿੰਨਾ ਜੇ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਘਰ ਤੋਂ ਬਾਹਰ ਨਿਕਲੋ। ਜਿਹਦਾ ਸਰਦਾ ਹੈ, ਜਿਹਨੂੰ ਪਤਾ ਵੀ ਕੋਈ ਗੱਲ ਨਹੀਂ ਅੱਜ ਮੈਂ ਬਾਹਰ ਨਹੀਂ ਨਿਕਲੂੰਗਾ, ਮੇਰਾ ਸਰ ਜਾਊਗਾ, ਏਦਾਂ ਦਾ ਜ਼ਿਆਦਾ ਤੋਂ ਜ਼ਿਆਦਾ ਬਚਣ ਦੀ ਕੋਸ਼ਿਸ਼ ਕਰਨ। ਜਿਹਨੂੰ ਜਾਣਾ ਵੀ ਪੈਂਦਾ ਉਹ ਵੀ ਕਿਤੇ ਨਾ ਕਿਤੇ ਆਪਣਾ ਸਿਰ ਮੂੰਹ ਢੱਕ ਕੇ ਜਾਂ ਹਲਕਾ ਕੱਪੜਾ ਲੈ ਕੇ, ਗਿੱਲਾ ਕੱਪੜਾ ਕਰਕੇ ਕਿਤੇ ਨਾ ਕਿਤੇ ਉਹ ਗਰਮੀ ਨੂੰ ਜਿਹੜੀ ਕੱਢਣ ਦੀ ਜਿਹੜੀ ਕੋਸ਼ਿਸ਼ ਕਰੋ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਖਰੜ, ਸਾਡੇ ਸੀਨੀਅਰ ਪੱਤਰਕਾਰ ਨੇ, ਅਕਸਰ ਨਾਲ ਜੁੜਦੇ ਨੇ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਪੰਜਾਬ ਦੇ ਲਗਾਤਾਰ ਗਰਮੀ ਦਾ ਕਹਿਰ ਜਾਰੀ ਹੈ, ਤੇ ਜੋ ਉਹਨਾਂ ਨੇ ਤੱਥ ਰੱਖੇ ਤੇ ਅਸੀਂ ਜੋ ਸਾਡੀ ਗੱਲਾਂ ਬਾਤਾਂ ਹੋਈਆਂ ਕਿ ਗਰਮੀ ਤੋਂ ਆਪ ਬਚਾਓ ਕਰਨਾ ਪਏਗਾ, ਗਰਮੀ ਬਹੁਤ ਵੱਧ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪਾਰਾ 46 ਡਿਗਰੀ ਤੋਂ ਉੱਪਰ ਸੀਗਾ ਤੇ ਅੱਜ ਵੀ ਹੋਈ ਹੈ 44 45 ਕਈ ਸ਼ਹਿਰਾਂ ਮਾਪਿਆ ਗਿਆ। ਤੇ ਅਜੇ ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਕਿ ਇਹ ਗਰਮੀ ਘਟਣ ਦਾ ਨਾਮ ਨਹੀਂ ਲੈ ਰਹੀ ਜਦ ਤੱਕ ਬਾਰਿਸ਼ਾਂ ਨਹੀਂ ਪੈਂਦੀਆਂ, ਤੇ ਮੌਸਮ ਵਿਭਾਗ ਵੱਲੋਂ ਅਜੇ ਬਾਰਿਸ਼ਾਂ ਦੀ ਕੋਈ ਸੂਚਨਾ ਦਿੱਤੀ ਨਹੀਂ ਗਈ ਹੈ। ਅਸੀਂ ਸਾਰੇ ਆਪਣੇ ਚੈਨਲ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੂੰ ਕੋਈ ਕੰਮਕਾਰ ਨਹੀਂ, ਉਹ ਆਪਣਾ ਘਰ ਬੈਠਣ, ਜਿਨ੍ਹਾਂ ਨੂੰ ਕੋਈ ਬਹੁਤ ਹੀ ਲੋੜ ਹੈ ਉਹੀ ਬਾਹਰ ਨਿਕਲਣ, ਤੇ ਜਿਹਨੇ ਜਾਣਾ ਵੀ ਹੈ ਉਹ ਵੱਧ ਤੋਂ ਵੱਧ ਪਾਣੀ ਪੀਣ, ORS ਦੇ ਘੋਲ ਪੀਣ ਤੇ ਆਪਣਾ ਸਿਰ ਮੂੰਹ ਢੱਕ ਕੇ ਜਾਓ, ਤਾਂ ਕਿ ਅੱਜ ਕੱਲ੍ਹ ਲੂ ਚੱਲ ਰਹੀ ਹੈ, ਤੁਸੀਂ ਕਿਤੇ ਬਿਮਾਰ ਨਾ ਹੋ ਜਾਇਓ। ਤੇ ਅਸੀਂ ਇਹੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਜਲਦੀ ਮੀਂਹ ਪਾਵੇ ਤਾਂ ਕਿ ਇਸ ਗਰਮੀ ਤੋਂ ਸਾਨੂੰ ਰਾਹਤ ਮਿਲ ਸਕੇ। ਸੋ ਦੋਸਤੋ, ਸਾਡਾ ਅੱਜ ਦਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਪ੍ਰੋਗਰਾਮ ਲੈ ਕੇ। ਉੱਤਾ ਤੁਸੀਂ ਦੇਖੋ aone punjabi tv ਤੇ ਜਿਹੜੀਆਂ ਹੋਰ ਵਿਸ਼ੇਸ਼ ਖਬਰਾਂ ਚੱਲ ਰਹੀਆਂ ਨੇ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ।